ਮੈਂ ਇਹੀ ਦੱਸਣਾ ਚਾਹੁੰਦਾ ਸੀਗਾ ਕਿ ਸਾਡੇ ਸ਼ਹਿਰ ਦੇ ਲੋਕਾਂ ਨੇ, ਪੰਜਾਬ ਦੇ ਲੋਕਾਂ ਨੇ ਬੜੇ ਖੁਸ਼ ਹੋ ਕੇ ਬੜੀਆਂ ਧੜੱਲੇ ਨਾਲ ਜਿਹੜੀਆਂ ਵੋਟਾਂ ਸੀਗੀਆਂ ਉਹ ਆਮ ਆਦਮੀ ਪਾਰਟੀ ਨੂੰ ਪਾਈਆਂ, 92 MLA ਜਿਤਾਏ ਔਰ ਉਹ ਬੰਦੇ ਜਿੱਤ ਗਏ ਜਿਹੜਿਆਂ ਨੇ ਕਦੇ ਸੋਚਿਆ ਵਿਚਾਰਿਆ ਵੀ ਨਹੀਂ ਸੀਗਾ ਕਿ ਅਸੀਂ MLA ਬਣਾਂਗੇ। ਪਰ ਉਹਨਾਂ ਨੇ ਸਰਕਾਰ ਤਾਂ ਬਦਲਤੀ, MLA ਤਾਂ ਬਦਲਤੇ, ਪਰ ਸੋਚ ਨਹੀਂ ਬਦਲੀ। ਸੋਚ ਇਸ ਕਰਕੇ ਨਹੀਂ ਬਦਲੀ ਕਿ ਸੋਚ ਕਿਉਂ ਨਹੀਂ ਬਦਲੀ, ਉਹ ਮੈਂ ਦੱਸਣਾ ਚਾਹੁੰਦਾ ਹਾਂ ਕਿ ਅਸੀਂ ਜਿਹੜੀ ਅੱਜ ਇਹ ਪ੍ਰੈਸ ਕਾਨਫਰੰਸ ਕੀਤੀ ਸੀਗੀ, ਇਹ 'ਚ ਇਹੀ ਦੱਸਣਾ ਚਾਹੁੰਦੇ ਸੀਗੇ ਕਿ ਮਤਲਬ ਸੋਚ ਕੀ ਆ ਉਹਨਾਂ ਦੀ। ਉਹਨਾਂ ਦੀ ਸੋਚ ਕੰਮ ਰੁਕਵਾ ਕੇ ਵੋਟਾਂ ਲੈਣ ਦੀ ਆ। ਸਾਡਾ ਕਾਂਗਰਸ ਪਾਰਟੀ ਦਾ ਇੱਕੋ ਇੱਕ ਏਜੰਡਾ ਰਿਹਾ ਕਿ ਕੰਮ ਕਰਵਾਓ, ਵੋਟਾਂ ਬਾਅਦ ਦੀ ਗੱਲ ਹੈ। ਔਰ ਅੱਜ ਸ਼ਹਿਰ ਦੇ ਵਿੱਚ ਘੱਟ ਤੋਂ ਘੱਟ 40 ਤੋਂ 50 ਕਰੋੜ ਰੁਪਏ ਦੇ ਕੰਮ ਇਹੋ ਜਿਹੇ ਕੰਮ ਨੇ ਜਿਹੜੇ ਕੰਮ ਪਾਸ ਹੋਏ ਕੰਮ ਨੇ, ਵਰਕ ਆਰਡਰ ਹੋਏ ਹੋਏ ਨੇ, ਠੇਕੇਦਾਰ ਵਿਹਲੇ ਬੈਠੇ ਨੇ, ਉਹ ਕੰਮ ਕਰਨਾ ਚਾਹੁੰਦੇ ਨੇ। ਔਰ MLA ਸਾਹਿਬ ਵਾਲੇ ਪਾਸੋਂ ਇੱਕ ਮੈਸੇਜ ਆਉਂਦਾ ਹਰ ਅਫਸਰ ਨੂੰ, ਹਰ ਠੇਕੇਦਾਰ ਨੂੰ ਕਿ ਤੁਸੀਂ ਅਜੇ ਕੰਮ ਨਹੀਂ ਕਰਨਾ। ਉਹਨਾਂ ਦਾ ਸਿੰਪਲ ਇੱਕੋ ਸਵਾਲ ਹੈ ਕਿ ਜੇ ਕੰਮ ਕਰਨਾ ਤਾਂ ਸਾਡੀ ਉੱਥੇ ਹਾਜ਼ਰੀ ਹੋਣੀ ਜ਼ਰੂਰੀ ਆ। ਜਿਵੇਂ ਬਨੀ ਜੀ ਨੇ ਦੱਸਿਆ ਕਿ ਮੇਰੇ ਉੱਥੇ ਆ ਕੇ ਨੌ ਫੇਸ ਦੇ ਵਿੱਚ ਕਾਫੀ ਮੋਟਰਾਂ ਵੀ ਨਵੀਆਂ ਲਿਆ ਕੇ ਰੱਖੀਆਂ ਪਈਆਂ ਨੇ, ਉਹ ਫਿੱਟ ਨਹੀਂ ਹੋਣ ਦੇ ਰਹੇ ਕਿ ਜੀ ਅਸੀਂ ਆਵਾਂਗੇ, ਉਦਘਾਟਨ ਕਰਾਂਗੇ ਤੇ ਫਿਰ ਮੋਟਰਾਂ ਤੁਸੀਂ ਲਾਉਣੀਆਂ ਨੇ। ਔਰ ਲੋਕ ਡੇਲੀ ਪਾਣੀ ਤੋਂ ਪਰੇਸ਼ਾਨ ਹੁੰਦੇ ਨੇ। ਔਰ ਮੈਂ ਤੁਹਾਡੇ ਜ਼ਰੀਏ ਕਹਿਣਾ ਚਾਹੁੰਦਾ ਕਿ ਡਿਵੈਲਪਮੈਂਟ ਦੇ ਕੰਮ ਰੁਕਵਾ ਕੇ ਨਹੀਂ, ਕੰਮ ਕਰਵਾ ਕੇ ਵੋਟਾਂ ਪੈ ਸਕਦੀਆਂ ਨੇ। ਔਰ ਮੈਂ ਉਹਨਾਂ ਨੂੰ ਇਸ ਚੀਜ਼ ਦਾ ਮਤਲਬ ਉਲਾਂਭਾ ਵੀ ਦਿੰਦਾ ਕਿ ਤੁਹਾਨੂੰ ਲੋਕਾਂ ਨੇ ਬੜੇ ਮਾਣ ਨਾਲ, ਸਤਿਕਾਰ ਨਾਲ ਚੁਣਿਆ ਸੀਗਾ। ਬੇਸ਼ੱਕ ਤੁਸੀਂ ਕੌਂਸਲ ਹਾਰੇ ਸੀ, MC ਹਾਰੇ ਸੀ ਔਰ ਤੁਸੀਂ MLA ਜਿੱਤੇ ਹੋ, ਪਰ ਤੁਸੀਂ ਆਪਣੀ ਸੋਚ ਨਹੀਂ ਚੇਂਜ ਕੀਤੀ। ਜੇਕਰ ਤੁਸੀਂ ਸੋਚ ਹੁਣ ਵੀ ਨਾ ਬਦਲੀ ਔਰ ਇਸ ਤਰ੍ਹਾਂ ਹੀ ਤੁਸੀਂ ਕੰਮ ਰੁਕਵਾਉਂਦੇ ਰਹੇ ਤਾਂ ਮੈਂ ਸਮਝਦਾ ਕਿ ਤੁਹਾਨੂੰ ਕਾਰਪੋਰੇਸ਼ਨ ਦੇ ਵਿੱਚ ਵੀ ਨਹੀਂ ਵੋਟਾਂ ਪੈਣੀਆਂ ਔਰ ਅੱਗੇ ਵਿਧਾਨ ਸਭਾ ਦੇ ਵਿੱਚ ਤਾਂ ਪੈਣੀਆਂ ਹੀ ਕੀ ਨੇ। ਔਰ ਅਸੀਂ ਜਿਹੜਾ ਸਾਡਾ ਅੱਗੇ ਜੋ ਫਰਦਰ ਪ੍ਰੋਗਰਾਮ ਰਹੂਗਾ, ਅਸੀਂ ਪਹਿਲਾਂ ਤੁਹਾਡੇ ਜ਼ਰੀਏ ਇੱਕ ਵਾਰੀ ਮੈਸੇਜ ਅਫਸਰਾਂ ਨੂੰ ਵੀ ਲਾਇਆ ਕਿ ਤੁਸੀਂ ਇਹਨਾਂ ਦੇ ਹੱਥ ਟੋਕਾ ਨਾ ਬਣੋ ਔਰ ਤੁਸੀਂ ਮਤਲਬ ਜੋ ਡਿਵੈਲਪਮੈਂਟ ਦੇ ਕੰਮ ਹੈ ਉਹਦੇ ਵਿੱਚ ਰੋੜਾ ਨਾ ਬਣੋ, ਕੰਮ ਕਰਵਾਓ। ਜੇਕਰ ਨਹੀਂ ਕਰਵਾਉਣਗੇ, ਨਹੀਂ ਸੁਣਨਗੇ, ਅਸੀਂ ਸੜਕ 'ਤੇ ਵੀ ਆਵਾਂਗੇ, ਧਰਨਾ ਵੀ ਲਾਵਾਂਗੇ ਔਰ ਗਲੀ ਗਲੀ ਮੁਹੱਲੇ ਮੁਹੱਲੇ ਵੀ ਜਾਵਾਂਗੇ, ਸਰਕਾਰ ਦੇ ਦੁਆਰ 'ਤੇ ਵੀ ਜਾਵਾਂਗੇ, CM ਸਾਹਿਬ ਦੇ ਜਾਂ ਬਾਹਰ ਜਾ ਕੇ ਬੈਠਾਂਗੇ। ਅਸੀਂ ਡਿਵੈਲਪਮੈਂਟ ਦੇ ਕੰਮ ਰੁਕਣ ਨਹੀਂ ਦੇਵਾਂਗੇ। ਡਿਵੈਲਪਮੈਂਟ ਦੇ ਕੰਮ ਅਸੀਂ ਜੋ ਮਰਜ਼ੀ ਸਾਨੂੰ ਕਰਨਾ ਪਵੇ ਕਰਵਾ ਕੇ ਰਵਾਂਗੇ।
ਤੁਸੀਂ ਆਸਟ੍ਰੇਲੀਆ, ਇੰਗਲੈਂਡ, ਨਿਊਜ਼ੀਲੈਂਡ, ਕੈਨੇਡਾ ਕਿਸੇ ਵੀ ਕੰਟਰੀ ਜਾਣਾ ਚਾਹੁੰਦੇ ਹੋ, ਤੁਹਾਨੂੰ ਆਈਲੈਟਸ ਕਲੀਅਰ ਕਰਨ ਦੇ ਵਿੱਚ ਪ੍ਰੋਬਲਮ ਆ ਰਹੀ ਹੈ ਤਾਂ ਉਹ ਅਸੀਂ ਕਰਵਾ ਕੇ ਦੇਵਾਂਗੇ। ਤੁਹਾਨੂੰ ਫੰਡ ਸ਼ੋਅ ਦੇ ਵਿੱਚ ਪ੍ਰੋਬਲਮ ਆਉਂਦੀ ਹੈ ਤਾਂ ਉਹ ਕਰਵਾ ਕੇ ਦੇਵਾਂਗੇ। ਤੁਹਾਨੂੰ ਸੋਰਸ ਆਫ ਇਨਕਮ ਕਿੱਦਾਂ ਤੁਸੀਂ ਬਣਵਾਉਣਾ ਹੈ, ਉਹ ਅਸੀਂ ਦੱਸਾਂਗੇ। ਤੁਹਾਡਾ ਗੈਪ ਤੁਸੀਂ ਕਿੱਦਾਂ ਕਲੀਅਰ ਕਰ ਸਕਦੇ ਹੋ, ਅਸੀਂ ਤੁਹਾਨੂੰ ਦੱਸਾਂਗੇ। ਜੱਪ ਸਟੱਡੀ ਉਹ ਕੰਪਨੀ ਹੈ ਜਿਹਨੇ ਹਜ਼ਾਰਾਂ ਸਟੂਡੈਂਟ ਨੂੰ ਬਾਹਰ ਭੇਜਿਆ, ਜਿਨ੍ਹਾਂ ਦਾ ਗੈਪ ਪੈ ਚੁੱਕਿਆ ਸੀ, ਜਿਨ੍ਹਾਂ ਤੋਂ ਆਈਲੈਟਸ ਕਲੀਅਰ ਨਹੀਂ ਹੋ ਰਿਹਾ ਸੀ, ਜਿਨ੍ਹਾਂ ਕੋਲ ਫੰਡ ਨਹੀਂ ਸੀ ਸ਼ੋਅ ਕਰਨ ਲਈ।
ਸੋ ਜੇ ਤੁਸੀਂ ਵੀ ਆਪਣਾ ਕਿਸੇ ਵੀ ਕੰਟਰੀ 'ਚ ਜਾਣ ਦਾ ਸੁਪਨਾ ਪੂਰਾ ਕਰਨਾ ਹੈ, ਤਾਂ ਜੱਪ ਸਟੱਡੀ ਦਾ ਇਹ ਨੰਬਰ ਤੁਹਾਡੀ ਜ਼ਿੰਦਗੀ ਬਦਲ ਸਕਦਾ, ਤੁਹਾਡੇ ਸੁਪਨੇ ਨੂੰ ਸੱਚ ਕਰ ਸਕਦਾ। ਇੱਕ ਵਾਰੀ ਫੋਨ ਕਰਕੇ ਸਹੀ ਜਾਣਕਾਰੀ ਲੈ ਲਓ ਵੀ ਕਿਵੇਂ ਅਸੀਂ ਤੁਹਾਡਾ ਕੰਮ ਕਰਾਂਗੇ। ਤੁਸੀਂ ਮੈਨੂੰ ਮੋਹਾਲੀ, ਜਲੰਧਰ ਜਾਂ ਰਾਏਕੋਟ ਮਿਲ ਸਕਦੇ ਹੋ। ਇਸ ਨੰਬਰ ਤੇ ਫੋਨ ਕਰਕੇ ਪੂਰੀ ਜਾਣਕਾਰੀ ਲਓ। ਸਤਿ ਸ਼੍ਰੀ ਅਕਾਲ।